ਪਈ ਹੈ। ਕੱਲ੍ਹ ਦੀ ਚੱਲ ਰਹੀ ਰੇਡ, ਕਰੀਬ ਕਰੀਬ 28 ਘੰਟੇ ਬੀਤ ਗਏ ਨੇ। ਉਸ ਰੇਡ ਬਾਰੇ ਕੀ ਆਖਦੇ ਨੇ, ਕਿਉਂ ਹੋਈਆਂ ਰੇਡਾਂ?
ਪ੍ਰੋਪਰਲੀ ਪੂਰੀਆਂ ਟੀਮਾਂ ਦੇ ਅਕੋਰਡਿੰਗ ਜਿਹੜੀ ਰੇਡ ਕੀਤੀ ਗਈ ਹੈ ਔਰ ਮੈਨੂੰ ਹਾਲੇ ਵੀ ਇਹ ਆ ਵੀ ਹਾਲੇ ਕੰਮ ਚੱਲ ਰਿਹਾ, ਖਤਮ ਨਹੀਂ ਹੋਇਆ।
ਸਿਆਸੀ ਬਦਲਾਖੋਰੀ ਹੈ ਕਿ ਜਾਂ ਫਿਰ ਇਹਦੇ 'ਚ ਕੋਈ ਸੱਚਾਈ ਵੀ ਹੈ? ਬਟਾਲਾ ਤੋਂ ਵਿਧਾਇਕ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰੀ ਸਾਡੇ ਨਾਲ ਆ। ਗੱਲਬਾਤ ਕਰਾਂਗੇ ਕਿ ਬਟਾਲੇ ਦੇ ਵਿੱਚ ਕੱਲ੍ਹ ਨੂੰ ਜੋ ਅੱਜ ਤੱਕ ਰੇਡ ਚੱਲਦੀ ਪਈ ਆ, ਕੱਲ੍ਹ ਦੀ ਚੱਲ ਰਹੀ ਰੇਡ, ਕਰੀਬ ਕਰੀਬ 28 ਘੰਟੇ ਬੀਤ ਗਏ ਨੇ। ਉਸ ਰੇਡ ਬਾਰੇ ਕੀ ਆਖਦੇ ਨੇ, ਕਿਉਂ ਹੋਈਆਂ ਰੇਡਾਂ ਜਾਂ ਫਿਰ ਹਾਲਾਤ ਕੀ ਨੇ? ਔਰ ਜਿੱਥੇ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਰੈਲੀ ਕਰਕੇ ਗਏ ਸੀ, ਉੱਥੇ ਹੀ ਅੱਜ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰੀ ਰੈਲੀ ਕਰਨ ਆ ਰਹੇ ਆ। ਗੱਲਬਾਤ ਕਰ ਲੈਂਦੇ ਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾਂ ਨਾਲ।
ਬਬਲੂ ਨਾਲ ਗੱਲ ਕਰਾਂਗੇ।
ਐਮਐਲਏ ਸਾਹਿਬ, ਬੀਤੇ ਦਿਨ ਤੋਂ ਬਟਾਲੇ ਦਾ ਪਾਰਾ ਬੜਾ ਵੱਧ ਗਿਆ, ਸੱਤ ਲੋਕਾਂ ਦੇ ਘਰ ਰੇਡ।
ਬਿਲਕੁਲ ਜੀ, ਔਰ ਰੇਡ ਵੀ ਜਿਹੜੀ ਆ ਵੱਡੇ ਲੈਵਲ ਤੇ ਹੋਈ ਆ ਔਰ ਪ੍ਰੋਪਰਲੀ ਪੂਰੀਆਂ ਟੀਮਾਂ ਦੇ ਅਕੋਰਡਿੰਗ ਜਿਹੜੀ ਰੇਡ ਕੀਤੀ ਗਈ ਹੈ ਔਰ ਮੈਨੂੰ ਹਾਲੇ ਵੀ ਇਹ ਆ ਵੀ ਹਾਲੇ ਕੰਮ ਚੱਲ ਰਿਹਾ, ਖਤਮ ਨਹੀਂ ਹੋਇਆ। 28 ਘੰਟੇ ਹੋ ਗਏ, ਪਰ ਇਹ ਆ ਵੀ ਸਮਾਂ ਜ਼ਰੂਰ ਲੱਗਦਾ। ਮੈਂ ਕਹਿ ਸਕਦਾ ਵੀ ਜੇ ਕਿਤੇ ਇਹੋ ਜਿਹੜੀਆਂ ਕਮੀਆਂ ਪੇਸ਼ੀਆਂ ਗਲਤੀਆਂ ਨਾ ਹੋਣ ਤੇ ਇਹਦਾ ਇੰਨਾ ਖਾਮਿਆਜ਼ਾ ਨਾ ਭੁਗਤਣਾ ਪਵੇ।
ਕੀ ਇਹ ਸਿਆਸੀ ਵੈਂਡੇਟਾ ਵਾ, ਸਿਆਸੀ ਬਦਲਾਖੋਰੀ ਹੈ ਕਿ ਜਾਂ ਫਿਰ ਇਹਦੇ 'ਚ ਕੋਈ ਸੱਚਾਈ ਵੀ ਹੈ?
ਨਹੀਂ ਨਹੀਂ, ਇਹਦੇ ਵਿੱਚ ਸਿਆਸੀ ਕੀ ਹੋਊਗਾ? ਠੀਕ ਹੈ, ਸਾਰੇ ਲੋਕਾਂ ਨੂੰ ਪਤਾ ਵੀ ਜਿਹੜੇ ਜਿਹੜੇ ਬੰਦੇ ਕਾਰੋਬਾਰ ਕਰਦੇ ਸੀ, ਠੀਕ ਆ, ਜੇ ਕੋਈ ਕਮੀਆਂ ਰਹੀਆਂ ਹੋਣਗੀਆਂ ਤੇ ਉਹਦਾ ਨਤੀਜਾ ਜਿਹੜਾ ਵਾ ਉਹਦੇ ਕਰਕੇ ਉਹਨਾਂ ਨੇ ਚੈਕਿੰਗ ਕੀਤੀ ਆ ਆਪਣੇ ਵੱਲੋਂ।
ਜਿਹੜੇ ਤੁਹਾਡੇ ਸਿਆਸੀ ਵਿਰੋਧੀ ਨੇ, ਖਾਸ ਕਰਕੇ ਕਾਂਗਰਸੀ, ਉਹ ਸਿੱਧਾ ਸਿੱਧਾ ਇਲਜ਼ਾਮ ਪੰਜਾਬ ਦੀ ਸਰਕਾਰ ਤੁਹਾਡੇ ਤੇ ਔਰ ਕੇਂਦਰ ਦੀ ਸਰਕਾਰ ਤੇ ਲਾ ਰਹੇ ਆ।
ਜਿਹੜੇ ਤੇ ਇਹ ਹੈਗੇ ਨੇ ਨਾ, ਇਹਨਾਂ ਨੂੰ ਇੰਨੀ ਕੁ ਅਕਲ ਵੀ ਨਹੀਂ ਹੈਗੀ ਤੇ ਕਾਮਨ ਸੈਂਸ ਵੀ ਹੈ ਨਹੀਂ ਵੀ ਜਿਹੜੀ ਸਰਕਾਰ ਜਿਹੜੀ ਰੇਡ ਆ ਇਹ ਸੈਂਟਰ ਦੀ ਪੈ ਰਹੀ ਆ, ਨਾ ਇਹ ਸਾਡਾ ਲਾਈ ਜਾਂਦੇ। ਚਲੋ ਜੇ ਲਾਉਣ ਦੇ ਆ ਤੇ ਫਿਰ ਵੀ ਕੋਈ ਗੱਲ ਨਹੀਂ, ਸਾਨੂੰ ਇਹਦੇ ਨਾਲ ਕੀ ਆ। ਪਰ ਮੈਂ ਤੇ ਵੇਖਦਾ ਵਾਂ ਨਾ ਤੇ ਆ ਜਿਹੜੇ ਆ ਦੋ ਚਾਰ ਇਹਨਾਂ ਦੇ ਪ੍ਰਧਾਨ ਪ੍ਰਧੂਨ ਤੁਰੇ ਫਿਰਦੇ, ਨਾ ਤੇ ਉਹਨਾਂ ਨੂੰ ਗੱਲ ਕਰਨ ਦੀ ਅਕਲ, ਨਾ ਉਹਨਾਂ ਨੂੰ ਬੋਲਣ ਦੀ ਅਕਲ, ਮੂੰਹੋਂ ਗੱਲ ਹੋਰ ਕਰਦੇ, ਨਿਕਲਦੀ ਕੋਈ ਹੋਰ ਆ। ਮੈਂ ਤੇ ਹੈਰਾਨ ਹੁੰਨਾ ਵੀ ਇਹੋ ਜਿਹੇ ਬੰਦਿਆਂ ਨੂੰ ਵੀ ਲੋਕ ਲੀਡਰ ਬਣਾਉਣਗੇ।
ਚਲੋ, ਅਕਾਲੀ ਦਲ ਅੱਜ ਉੱਥੇ ਰੈਲੀ ਕਰ ਰਿਹਾ ਜਿੱਥੇ ਬੀਤੇ ਦਿਨ ਤੁਸੀਂ ਬੜਾ ਗਰਮ ਸੁਭਾਅ ਨਾਲ ਬੋਲੇ ਔਰ ਮੁੱਖ ਮੰਤਰੀ ਨੇ ਵੀ ਆ ਕੇ ਸਿੱਧੀ ਸਿੱਧੀ ਗੱਲ ਹੀ ਕਰਕੇ ਗਏ।
ਦੇਖੋ, ਮੈਂ ਇੱਕ ਗੱਲ ਦੱਸਾਂ ਜੀ, ਪਾਰਟੀਆਂ ਪੋਲੀਟੀਕਲ ਨੇ, ਹਰ ਇੱਕ ਨੇ ਆਪੋ ਆਪਣਾ ਕੰਮ ਕਰਨਾ ਹੈ। ਔਰ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਲੋਕਾਂ ਨੇ ਇਹ ਦੇਖਣਾ ਕਿਹੜੀ ਸਰਕਾਰ ਸਾਡਾ ਫਾਇਦਾ ਕਰਦੀ, ਉਹਨਾਂ ਨੇ ਨੈਚੁਰਲੀ ਉਹਦਾ ਸਾਥ ਦੇਣਾ ਦੇਣਾ।
ਖਾਸ ਕਰਕੇ ਪ੍ਰਧਾਨ ਉਹਨਾਂ ਦੇ ਖੁਦ ਆ ਰਹੇ ਅਕਾਲੀ ਦਲ ਦੇ।
ਕੌਣ ਆ ਜਾਣ, ਕੋਈ ਗੱਲ ਨਹੀਂ। ਸੋ ਸਾਡੇ ਤੇ ਬਟਾਲੇ ਦਾ ਪਰਿਵਾਰ ਹੀ, ਕੈਂਪ ਦਾ ਪਰਿਵਾਰ ਹੀ। ਹੁਣ ਇਹਨਾਂ ਨੇ ਜਦੋਂ ਆਉਣਾ, ਇਹਨਾਂ ਨੇ ਤੋੜ ਪਠਾਨਕੋਟ ਤੋਂ ਲੈ ਕੇ, ਮਜੀਠੇ ਤੋਂ ਲੈ ਕੇ, ਇਹਨਾਂ ਨੇ ਉਹ ਸਾਰਾ ਹੀ ਟੱਬਰ ਇੱਥੇ ਬੁਲਾਉਣਾ ਵੀ ਆਓ ਜੀ, ਸੁਖਬੀਰ ਜੀ ਆ ਰਹੇ ਨੇ। ਸੋ ਹੁਣ ਅਕਾਲੀ ਦਲ ਉਹ ਪਕੜ 'ਚ ਨਹੀਂ ਰਹਿ ਗਿਆ, ਅਕਾਲੀ ਦਲ ਹੁਣ ਖਾਲੀ ਦਲ ਹੋ ਗਿਆ ਜੀ।
ਧੰਨਵਾਦ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰੀ ਨੇ, ਜਿਹੜੇ ਕਿ ਉਮੀਦਵਾਰ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਔਰ ਵਿਧਾਇਕ ਨੇ ਬਟਾਲੇ ਤੋਂ। ਕਹਿੰਦੇ ਨੇ ਕਿ ਜਿਹੜੀਆਂ ਰੇਡਾਂ ਹੋਈਆਂ, ਜੇ ਵਿਰੋਧੀ ਧਿਰ ਵੈਸੇ ਤੇ ਕੇਂਦਰ ਨੇ ਕਰਾਈਆਂ, ਜੇ ਪੰਜਾਬ ਦਾ ਸਰਕਾਰ ਦਾ ਵੀ ਨਾਂ ਲੈਂਦੀਆਂ ਤੇ ਕੋਈ ਗੱਲ ਨਹੀਂ, ਪਰ ਸਾਰਿਆਂ ਨੂੰ ਜਿਹੜਾ ਸਰਕਾਰ ਦਾ ਬਣਦਾ ਹੱਕ ਸਰਕਾਰ ਨੂੰ ਦੇਣਾ ਚਾਹੀਦਾ ਤਾਂ ਜੋ ਕਿਸੇ ਨੂੰ ਕੋਈ ਵਪਾਰ ਕਰਨ 'ਚ ਮੁਸ਼ਕਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ Punjab 18 ਲਈ ਨਿਤਿਨ ਲੂਥਰਾ, ਬਟਾਲਾ।
ਤੋਪ ਦੇਵਾਂਗੇ, ਆਹ ਕਰ ਦਿਆਂਗੇ। ਮੈਂ ਕਹਿੰਦਾ ਜੀ ਪਹਿਲਾਂ ਪਹਿਲੇ ਪੂਰੇ ਕਰ ਦਿਓ, ਇੰਨਾ ਹੀ ਬੜਾ, ਅਗਲੀ ਦੇ ਬਾਅਦ ਦੀ ਗੱਲ ਕਰਾਂਗੇ। ਤੁਹਾਡਾ ਮੰਤਰੀ ਕਹੀ ਜਾਂਦਾ ਸੀ ਉਦੋਂ ਖਜ਼ਾਨਾ ਖਾਲੀ ਹੈ, ਅੱਜ ਕਿੱਥੋਂ, ਅੱਜ ਕਿੱਥੋਂ? ਸੋ ਦੁੱਖ ਲੱਗਦਾ ਆ। ਬੀਜੇਪੀ ਵਾਲੇ ਇਹ ਵੀ ਕਹਿੰਦੇ ਸੀ 15-15 ਲੱਖ ਆਊਗਾ, ਕਾਲਾ ਧਨ ਆਊਗਾ। ਆਇਆ ਕਾਲਾ? ਕੀ ਆਉਣਾ ਸੀ, ਸੰਨੀ ਦਿਓਲ ਵੋਟਾਂ ਲੈ ਕੇ ਗਿਆ ਕਿਤੇ ਲੱਭੋ। ਹੁਣ ਅੱਜ ਤੁਹਾਡੀ ਪਾਰਟੀ ਆਮ ਆਦਮੀ। ਇਸ ਪਿੰਡ ਦੇ ਵਿੱਚ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਸਹੀ ਗੱਲ ਹੈ ਕਿ ਗਲਤ? ਫਿਰ ਆ ਕਿਸਾਨ ਭਰਾ ਬੈਠੇ ਨੇ, ਪਹਿਲਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ, ਜਦੋਂ ਦੀ ਸਰਕਾਰ ਆਈ ਹੈ ਹੁਣ ਮੋਟਰਾਂ ਦੇ ਪਾਣੀ ਪੈਲੀ ਭਰ ਜਾਂਦੀ ਹੈ। ਸਹੀ ਗੱਲ ਹੈ? ਦੱਬ ਦਿਓ ਬਟਨ ਤੇ ਦੱਬ ਦਿਓ ਬੰਦ ਕਰਨ ਦਾ। ਹੁਣ ਫਿਰ ਤੁਹਾਡਾ ਹੱਕ ਕਹਿੰਦਾ ਭਗਵੰਤ ਮਾਨ ਹੀ ਚੁਣਾਂਗੇ, ਸਾਥ ਉਹਨੇ ਲੋਕਾਂ ਦਾ ਦਿੱਤਾ ਹੈ। ਝਾੜੂ ਦਾ ਬਟਨ ਦੱਬਣਾ ਹੈ, ਸਾਥ ਤੁਹਾਡਾ ਹੱਕ ਬਣਦਾ ਹੈ, ਵੇਖ ਲਓ ਤੁਹਾਨੂੰ ਪਤਾ। ਸੋ ਰਹਿਣੀ ਹੈ ਮਤਲਬ 43,000 ਥਰਮਲ ਪਲਾਂਟ ਬੰਦ ਪਿਆ ਸੀ, ਉਹਨੂੰ ਪ੍ਰਾਈਵੇਟ ਮੁੱਲ ਲੈ ਕੇ ਸਰਕਾਰ ਦੇ ਹਵਾਲੇ ਕਰ ਦਿੱਤਾ। ਕੋਲੇ ਦੀਆਂ ਖਾਨਾਂ ਚਾਲੂ ਕਰਾ ਦਿੱਤੀਆਂ, ਮੁਹੱਲਾ ਕਲੀਨਿਕ ਬਣਾ ਰਹੇ ਆ। ਬੜੇ ਆ ਟੋਲ ਟੈਕਸ, ਸਭ ਤੋਂ ਵੱਧ ਟੋਲ ਟੈਕਸ ਗੁਰਦਾਸਪੁਰ। ਇਹਨਾਂ ਨੇ ਕੀ ਕੀਤਾ? ਡਿਪਟੀ ਸੀਐਮ ਰਿਹਾ ਆ, ਮੰਤਰੀ ਰਿਹਾ ਚੀਮਾ ਵੀ, 2000 ਵੀ ਬਚਦਾ ਹੈ। ਤੇ ਕਰਤੀ ਕਿ ਨਹੀਂ ਕਰਤੀ ਸਰਕਾਰ? ਬਚਤ ਤੇ ਕਰਤੀ, ਟੋਲ ਟੈਕਸ ਬੰਦ ਕੀਤਾ। ਸੋ ਕਹਿਣ ਦਾ ਭਾਵ ਇਹ ਉਹਨਾਂ ਲੋਕਾਂ ਨੂੰ ਵੋਟਾਂ ਪਾਇਆ ਕਰੋ, ਉਸ ਸਰਕਾਰਾਂ ਨੂੰ ਵੋਟਾਂ ਪਾਇਆ ਕਰੋ ਜਿਹੜੀਆਂ ਤੁਹਾਡੇ ਹੱਕ ਨਾ ਕਰੀ। ਤਾਂ ਮੈਂ ਹਾਰ ਕੇ ਇੱਕ ਦਿਨ ਮੈਂ ਵੀ ਸੁਣ ਹੀ ਲਿਆ ਫੋਨ। ਮੈਂ ਕਿਹਾ ਉਹ ਗੱਲ ਸੁਣ, ਮਜ਼ਾ ਦਿੱਤਾ ਪੁੱਤ, ਨੰਬਰ ਦੱਸ ਕਿੱਥੋਂ ਦਾ ਹੈ, ਕਿੱਥੇ ਆ, ਤੇਰੇ ਕੋਲ ਆਈਏ। ਲੱਖ ਲਾਹਨਤ ਆ ਧਮਕੀਆਂ।
ਹੱਦ ਹੋ ਗਈ। ਸੋ ਇਹ ਚਲੋ ਛੋਟੀਆਂ ਗੱਲਾਂ, ਬਾਕੀ ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦੇ। ਮੈਂ ਇਹੋ ਬੇਨਤੀ।